ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਰਵਣ ਕਰ ਰਹੇ ਹਾਂ ਸਾਖੀ ਉੱਚ ਦੇ ਪੀਰ। srianandpur sahib ਤੋਂ ਚੱਲ ਕੇ ਵੈਰੀਆਂ ਦੀ ਫੌਜ ਦੇ ਨਾਲ ਲੜਦੇ ਭਿੜਦੇ Guru Gobind Singh Ji ਚਮਕੌਰ ਪਿੰਡ ਪਹੁੰਚੇ। ਉੱਥੇ ਉਹਨਾਂ ਨੇ ਕਿਲ੍ਹੇ ਦੀ ਸ਼ਕਲ ਵਾਲੀ ਇੱਕ ਕੱਚੀ ਹਵੇਲੀ ਦੇ ਵਿੱਚ ਮੋਰਚੇ ਗੱਡ ਲਏ। ਉਹਨਾਂ ਦੇ ਨਾਲ ਦੋਵੇਂ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਅਤੇ ਪੈਂਤੀ ਕੁ ਸਿੱਖ ਸਨ। ਵੈਰੀ ਦਲ ਦੀ ਗਿਣਤੀ ਕਈ ਹਜ਼ਾਰਾਂ ਦੇ ਵਿੱਚ ਸੀ। ਚਮਕੌਰ ਸਾਹਿਬ ਦੇ ਯੁੱਧ ਦੇ ਵਿੱਚ ਦੋਵੇਂ ਸਾਹਿਬਜ਼ਾਦੇ, ਪੰਜਾਂ ਦੇ ਵਿੱਚੋਂ ਤਿੰਨ ਪਿਆਰੇ, ਕੇਵਲ ਪੰਜਾਂ ਤੋਂ ਬਿਨਾਂ ਬਾਕੀ ਦੇ ਸਭ ਸਿੱਖ ਸ਼ਹੀਦ ਹੋ ਗਏ। ਉਹਨਾਂ ਨੇ ਪੰਜਾਂ ਸਿੰਘਾਂ ਨੇ ਰਲ ਕੇ guru ਜੀ ਨੂੰ ਬੇਨਤੀ ਕੀਤੀ, ਵਾਸਤੇ ਪਾਏ ਕਿ ਆਪ ਰਾਤੋਂ ਰਾਤੀ ਇੱਥੋਂ ਚਲੇ ਜਾਓ। ਉਹਨਾਂ ਦੀ ਸਲਾਹ ਮੰਨ ਕੇ guru ਸਾਹਿਬ ਜੀ ਚਮਕੌਰ ਸਾਹਿਬ ਤੋਂ ਰਾਤ ਵੇਲੇ ਤੁਰ ਪਏ। ਦੋ ਪਿਆਰੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਤੇ ਹੋਰ ਸਿੱਖ ਭਾਈ ਮਾਨ ਸਿੰਘ ਜੀ ਆਪ ਜੀ ਦੇ ਨਾਲ ਤੁਰੇ। ਹਨੇਰੇ ਵਿੱਚ ਇਹ ਤਿੰਨੇ ਸਿੰਘ guru ਜੀ ਦੇ ਨਾਲੋਂ ਨਿਖੜ ਗਏ। guru ਸਾਹਿਬ ਜੀ ਇਕੱਲੇ ਕਈ ਦਿਨ ਭੁੱਖਣ ਭਾਣੇ ਸਫ਼ਰ ਕਰਦੇ ਗਏ। ਪੈਰ ਨੰਗੇ ਸੀ, ਉਹ ਕੰਡਿਆਂ ਦੇ ਨਾਲ ਵਿੰਨੇ ਗਏ। ਝਾੜੀਆਂ ਦੇ ਨਾਲ ਅੜ ਅੜ ਕੇ ਕੱਪੜੇ ਵੀ ਲੀਰੋ ਲੀਰ ਹੋ ਗਏ। ਭਰ ਸਿਆਲੇ ਦੀ ਰੁੱਤ ਸੀ। ਰਾਤ ਵੇਲੇ ਆਪ ਨੰਗੀ ਭੌਂ ਦੇ ਉੱਤੇ ਢੀਮ ਦਾ ਸਿਰਹਾਣਾ ਬਣਾ ਕੇ ਸੌਂਦੇ ਸਨ। ਸਰੀਰ ਕਮਜ਼ੋਰਾ ਹੋ ਗਿਆ, ਪਰ ਆਪ ਦਾ ਦਿਲ ਉਸੇ ਤਰ੍ਹਾਂ ਪੱਕਾ ਅਤੇ ਤਕੜਾ ਸੀ। ਇੰਨੀ ਤਕਲੀਫ ਦੇ ਵਿੱਚ ਵੀ ਆਪ ਹਰ ਵੇਲੇ ਚੜ੍ਹਦੀਆਂ ਕਲਾਂ ਦੇ ਵਿੱਚ ਰਹਿੰਦੇ। ਇਸ ਤਰ੍ਹਾਂ ਭੁੱਖਣ ਭਾਣੇ ਥੱਕੇ ਹੋਏ, ਕੰਡਿਆਂ ਦੇ ਨਾਲ ਵਿੰਨੇ, ਨੰਗੇ ਪੈਰੀ ਸਫ਼ਰ ਕਰਦੇ ਕਰਦੇ ਆਪ ਮਾਛੀਵਾੜੇ ਦੇ ਇੱਕ ਬਾਗ ਵਿੱਚ ਪਹੁੰਚੇ। ਉੱਥੇ ਆਪ ਟਿਕ ਗਏ। ਉੱਥੇ ਹੀ ਤਿੰਨੇ ਸਿੰਘ ਆਪ ਨੂੰ ਆ ਮਿਲੇ। ਇਹ ਬਾਗ ਗੁਲਾਬੇ ਮਸੰਦ ਦਾ ਸੀ। ਉਸ ਨੂੰ guru ਜੀ ਦੇ ਆਉਣ ਦਾ ਪਤਾ ਲੱਗਿਆ। ਉਹ ਆਪ ਦੇ ਹਜ਼ੂਰ ਹਾਜ਼ਰ ਹੋਇਆ। ਉਹ ਉਹਨਾਂ ਨੂੰ ਆਪਣੇ ਘਰ ਲੈ ਗਿਆ ਤੇ ਚੁਬਾਰੇ ਦੇ ਵਿੱਚ ਉਤਾਰਾ ਕਰਾਇਆ। ਕੁਝ ਸਮਾਂ guru ਜੀ ਇੱਥੇ ਟਿਕੇ। sirhind ਦੇ ਨਵਾਬ ਦੀ ਭੇਜੀ ਹੋਈ ਫੌਜ ਆਪ ਦੀ ਭਾਲ ਦੇ ਵਿੱਚ ਫਿਰਦੀ ਸੀ। ਉਹ ਸੂਹ ਕੱਢ ਕੱਢ ਕੇ guru ਜੀ ਦਾ ਪਿੱਛਾ ਕਰ ਰਹੀ ਸੀ। ਇਸ ਲਈ guru ਜੀ ਨੇ ਇੱਥੋਂ ਅਗਾਂਹ ਚਲੇ ਜਾਣ ਦਾ ਫੈਸਲਾ ਕੀਤਾ। ਮਾਛੀਵਾੜੇ ਦੇ ਵਿੱਚ ਦੋ ਪਠਾਨ ਭਰਾ ਰਹਿੰਦੇ ਸੀ। ਉਹਨਾਂ ਦੇ ਵਿੱਚੋਂ ਇੱਕ ਦਾ ਨਾਮ Gani Khan ਅਤੇ ਦੂਸਰੇ ਦਾ ਨਾਮ Nabi Khan ਸੀ। ਉਹ ਦੋਵੇਂ ਭਰਾ ਕੁਝ ਸਮਾਂ ਸ਼੍ਰੀ ਦਸ਼ਮੇਸ਼ ਜੀ ਦੇ ਦਰਬਾਰ ਦੇ ਵਿੱਚ ਰਹੇ ਸੀ। ਉਹ guru ਜੀ ਦੇ ਪੱਕੇ ਪ੍ਰੇਮੀ ਸਨ। ਉਹਨਾਂ ਨੇ guru ਜੀ ਦੇ ਨਾਲ ਹੋਈ ਬੀਤੀ ਦਾ ਸਭ ਪਤਾ ਲੱਗਿਆ ਤੇ ਉਹ ਬੜੇ ਦੁਖੀ ਹੋਏ। ਫਿਰ ਉਹਨਾਂ ਨੂੰ ਪਤਾ ਲੱਗਿਆ ਕਿ ਆਪ ਗੁਲਾਬੇ ਮਸੰਦ ਦੇ ਚੁਬਾਰੇ ਉਤਰੇ ਹੋਏ ਹੋ, ਤਾਂ ਉਹਨਾਂ ਨੂੰ ਇਹ ਸੂਹ ਮਿਲੀ ਕਿ sirhind ਦੇ ਨਵਾਬ ਦੀ ਫੌਜ ਆਪ ਜੀ ਦੀ ਭਾਲ 'ਚ ਇੱਧਰ ਆ ਰਹੀ ਹੈ। ਦੋਵਾਂ ਭਰਾਵਾਂ ਨੇ ਸਲਾਹ ਕੀਤੀ ਕਿ guru ਜੀ ਸਖਤ ਖਤਰੇ ਵਿੱਚ ਹਨ, ਸਾਡਾ ਫਰਜ਼ ਹੈ ਕਿ ਆਪ ਨੂੰ ਇਸ ਖਤਰੇ ਦੇ ਵਿੱਚੋਂ ਸਹੀ ਸਲਾਮਤ ਕੱਢੀਏ ਤੇ ਖਤਰੇ ਤੋਂ ਬਾਹਰਲੀ ਕਿਸੇ ਥਾਂ ਤੇ ਪਹੁੰਚਾਈਏ। ਇਹ ਸੇਵਾ ਕਰਦਿਆਂ ਜੇ ਜਾਨਾਂ ਵੀ ਚਲੀਆਂ ਜਾਣ ਤਾਂ ਕੋਈ ਪਰਵਾਹ ਨਹੀਂ। ਕੋਈ ਅਜਿਹਾ ਢੰਗ ਬਣਾਈਏ ਕਿ ਸੱਪ ਵੀ ਮਰ ਜਾਵੇ ਅਤੇ ਸੋਟਾ ਵੀ ਬਚ ਜਾਵੇ। ਉਹ ਮਤਾ ਪਕਾ ਕੇ guru ਜੀ ਦੇ ਹਜ਼ੂਰ ਹਾਜ਼ਰ ਹੋਏ। ਉਹਨਾਂ ਦੀ ਸਲਾਹ ਮੰਨ ਕੇ guru ਜੀ ਨੇ ਨੀਲੇ ਕੱਪੜੇ ਪਹਿਨ ਲਏ, ਕੇਸ ਪਿੱਛੇ ਨੂੰ ਸੁੱਟ ਲਏ। ਇਸ ਤਰ੍ਹਾਂ ਮੁਸਲਮਾਨ ਫਕੀਰਾਂ ਜਿਹਾ ਭੇਸ ਬਣਾ ਕੇ ਆਪ ਇੱਕ ਪਾਲਕੀ ਵਿੱਚ ਬੈਠ ਗਏ। Gani Khan, Nabi Khan, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਨੇ ਪਾਲਕੀ ਚੁੱਕੀ। ਭਾਈ ਦਇਆ ਸਿੰਘ ਜੀ ਪਿੱਛੇ ਪਿੱਛੇ ਚੌਰ ਕਰਦੇ ਗਏ। ਜੇ ਕੋਈ ਰਾਸਤੇ ਦੇ ਵਿੱਚ ਪੁੱਛਦਾ ਤਾਂ Gani Khan ਹੋਣੀ ਕਹਿ ਦਿੰਦੇ ਕਿ ਅਸੀਂ ਆਪਣੇ ਉੱਚ ਦੇ ਪੀਰ ਜੀ ਨੂੰ ਚੁੱਕ ਕੇ ਲੈ ਕੇ ਜਾ ਰਹੇ ਹਾਂ।
ਇਸ ਤਰ੍ਹਾਂ ਪੈਂਡਾ ਕਰਦਿਆਂ ਨੂੰ ਇੱਕ ਦਿਨ sirhind ਦੇ ਨਵਾਬ ਦੀ ਫੌਜ ਆ ਟੱਕਰੀ। ਪਾਲਕੀ ਖਲਿਹਾਰੀ ਗਈ। ਪਾਲਕੀ ਦੇ ਸਵਾਰ ਨੂੰ ਗਹੁ ਦੇ ਨਾਲ ਵੇਖਿਆ ਗਿਆ, ਪਰ ਕਿਸੇ ਨੇ ਅੱਗੇ guru ਜੀ ਨੂੰ ਡਿੱਠਾ ਨਹੀਂ ਸੀ ਹੋਇਆ। ਇਸ ਕਰਕੇ ਕੋਈ ਵੀ ਇਹ ਨਾ ਜਾਣ ਸਕਿਆ ਕਿ ਪਾਲਕੀ ਦੇ ਵਿੱਚ Guru Gobind Singh Ji ਬੈਠੇ ਹਨ, ਜਿਨ੍ਹਾਂ ਦੀ ਉਹ ਭਾਲ ਕਰ ਰਹੇ ਹਨ। ਫੌਜ ਦੇ ਸਰਦਾਰ ਨੇ ਪਾਲਕੀ ਚੁੱਕਣ ਵਾਲਿਆਂ ਤੋਂ ਪੁੱਛਿਆ, ਤੁਸੀਂ ਕਿਸ ਨੂੰ ਚੁੱਕੀ ਲਈ ਜਾ ਰਹੇ ਹੋ? Gani Khan ਅਤੇ Nabi Khan ਨੇ ਝੱਟ ਉੱਤਰ ਦਿੱਤਾ, ਆਪਣੇ ਉੱਚ ਦੇ ਪੀਰ ਨੂੰ। ਸਰਦਾਰ ਦੀ ਚੋਖੀ ਪੁੱਛ-ਗਿੱਛ ਤੋਂ ਬਾਅਦ ਪਠਾਣਾਂ ਨੂੰ ਪੈਰਾਂ ਤੋਂ ਕੱਢਣਾ ਚਾਹਿਆ, ਪਰ ਪਠਾਣ ਭਰਾ ਆਪਣੀ ਗੱਲ ਦੇ ਉੱਤੇ ਡਟੇ ਰਹੇ ਅਤੇ ਗੱਲ ਦਾ ਝੱਟ-ਪੱਟ ਉੱਤਰ ਦੇਈ ਗਏ। ਫਿਰ ਵੀ ਸਰਦਾਰ ਦੀ ਤਸੱਲੀ ਨਾ ਹੋਈ। ਉਸਨੇ ਚੰਗੀ ਤਰ੍ਹਾਂ ਨਿਰਣਾ ਕਰਨ ਦਾ ਫੈਸਲਾ ਕੀਤਾ। ਇਸ ਗਰਜ ਦੇ ਲਈ ਉਸਨੇ ਸਲੋਹ ਵਾਲੇ ਕਾਜੀ ਪੀਰ ਮੁਹੰਮਦ ਨੂੰ ਸੱਦਿਆ। ਉਸ ਕਾਜੀ ਤੋਂ guru ਜੀ ਨੇ ਫਾਰਸੀ ਪੜ੍ਹੀ ਸੀ, ਇਸ ਲਈ ਉਹ guru ਜੀ ਨੂੰ ਚੰਗੀ ਤਰ੍ਹਾਂ ਪਛਾਣਦਾ ਸੀ। ਉਸਨੇ ਕਿਹਾ ਕਿ ਚੰਗੀ ਤਰ੍ਹਾਂ ਵੇਖ ਕੇ ਦੱਸੋ ਕਿ ਪਾਲਕੀ ਦੇ ਵਿੱਚ ਕੌਣ ਹੈ। ਕਾਜੀ ਨੂੰ guru ਜੀ ਦੇ ਨਾਲ ਬੀਤੀ ਦਾ ਪੂਰਾ ਪਤਾ ਸੀ, ਤਾਂ ਉਹ ਝੱਟ ਤਾੜ ਗਿਆ। ਉਸਨੇ ਦਿਲ ਦੇ ਵਿੱਚ ਸੋਚਿਆ, guru ਜੀ ਨੂੰ ਇਸ ਔਕੜ ਚੋਂ ਕੱਢਣਾ ਚਾਹੀਦਾ ਹੈ। ਇਹ ਸੋਚ ਕੇ ਉਸਨੇ ਫੌਜੀਆਂ ਨੂੰ ਕਿਹਾ, ਇਹਨਾਂ ਮਹਾਂਪੁਰਖਾਂ ਨੂੰ ਨਾ ਰੋਕੋ, ਇਹ ਸੱਚੇ ਸਾਈਂ ਪੂਜੇ ਹੋਏ ਫਕੀਰ ਹਨ। ਇਸ ਉੱਤਰ ਦੇ ਨਾਲ ਫੌਜੀਆਂ ਦੀ ਤਸੱਲੀ ਹੋ ਗਈ। ਉਹਨਾਂ ਨੇ ਉੱਚ ਦੇ ਪੀਰ ਨੂੰ ਸਲਾਮ ਕੀਤੀ ਅਤੇ ਜਿੱਧਰ ਮੌਜ ਹੋਵੇ ਜਾਣ ਦੀ ਆਗਿਆ ਦਿੱਤੀ। ਇਸ ਤਰ੍ਹਾਂ ਸਫ਼ਰ ਕਰਦੇ ਕਰਦੇ guru ਜੀ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਹੇਹਰ ਪਹੁੰਚੇ। ਇੱਥੇ ਮਹੰਤ ਕਿਰਪਾਲ ਦਾਸ ਨੇ ਆਪ ਜੀ ਦੀ ਸੇਵਾ ਕੀਤੀ। ਇੱਥੋਂ Nabi Khan ਤੇ Gani Khan ਨੂੰ ਵਿਦਾ ਕਰ ਦਿੱਤਾ ਗਿਆ ਅਤੇ ਆਪ ਨੂੰ ਉਹਨਾਂ ਨੇ ਸੋਨੇ ਦੇ ਕੜਿਆਂ ਦੀ ਜੋੜੀ ਦਿੱਤੀ ਅਤੇ ਇਸ ਦੇ ਵਿੱਚ ਹੁਕਮਨਾਮਾ ਲਿਖ ਕੇ ਸੰਗਤਾਂ ਦੇ ਨਾਂ ਭੇਜਿਆ। ਇਸ ਹੁਕਮਨਾਮੇ ਦੇ ਵਿੱਚ ਆਪ ਜੀ ਨੇ ਲਿਖਿਆ ਕਿ ਇਹ ਦੋਵੇਂ ਪਠਾਣ ਸਾਨੂੰ ਪੁੱਤਰਾਂ ਦੇ ਨਾਲੋਂ ਵੀ ਵੱਧ ਪਿਆਰੇ ਹਨ। ਹਰੇਕ sikh ਇਹਨਾਂ ਦਾ ਆਦਰ ਮਾਣ ਕਰੇ। ਇਹ ਹੁਕਮਨਾਮਾ ਆਪ ਨੇ ਕਾਜੀ ਪੀਰ ਮੁਹੰਮਦ ਨੂੰ ਵੀ ਦਿੱਤਾ। ਇਸ ਦੇ ਵਿੱਚ ਆਪ ਨੇ ਉਹਨਾਂ ਦੀ ਕੀਤੀ ਸੇਵਾ ਸਹਾਇਤਾ ਦਾ ਜ਼ਿਕਰ ਕੀਤਾ ਅਤੇ ਸਿੱਖਾਂ ਨੂੰ ਹੁਕਮ ਕੀਤਾ ਕਿ ਉਹਨਾਂ ਦਾ ਆਦਰ ਮਾਣ ਕੀਤਾ ਜਾਵੇ। ਇਹ ਹੁਕਮਨਾਮੇ ਉਹਨਾਂ ਦੀ ਔਲਾਦ ਦੇ ਪਾਸ ਹਨ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।